ਮੇਰਾ ਨਾਮ ਰਾਜੀ ਸਦਿਓੜ ਹੈ। ਮੈਂ ਲੁਧਿਆਣੇ ਸ਼ਿਮਲਾਪੁਰੀ ਰਹਿੰਦੀ ਹਾਂ। ਇੱਕ ਸਾਲ ਦੇ ਕਰੀਬ ਹੋ ਹੀ ਚੱਲਿਆ, ਅਸੀਂ ਇਹ ਭਗਵੰਤ ਮਾਨ ਜੀ ਨੇ ਜਿਹੜੀ ਯੋਗਸ਼ਾਲਾ ਸ਼ੁਰੂ ਕੀਤੀ ਆ, ਅਸੀਂ ਇਹਨੂੰ ਫਸਟ ਟਾਈਮ ਤੋਂ ਹੀ ਅਟੈਂਡ ਕੀਤਾ ਹੋਇਆ। ਤੇ ਅਸੀਂ ਰੈਗੂਲਰ ਆਏ ਆ। ਸਾਡੇ ਮੈਡਮ ਬਹੁਤ ਅੱਛੇ ਆ, ਇਹਨਾਂ ਨੇ ਸਾਨੂੰ ਇੰਨਾ ਕੁ ਮੋਟੀਵੇਟ ਕੀਤਾ ਸੀ ਵੀ ਮੇਰੀ ਬੈਕ ਪ੍ਰੋਬਲਮ ਹੈ ਜਿਹੜੀ ਮੈਂ 4-5 ਸਾਲ ਤੋਂ ਤੁਰਨ 'ਚ ਵੀ ਮੈਨੂੰ ਤਕਲੀਫ ਹੁੰਦੀ ਸੀ, ਮੇਰੇ ਇੱਥੇ ਆਉਣ ਨਾਲ ਮੇਰੇ ਉਹ ਸਾਰੇ ਦਰਦ ਖਤਮ ਹੋਏ ਆ।
ਯੋਗਾ ਦਾ ਮੈਨੂੰ ਬਹੁਤ ਜਾਣੇ ਡਾਕਟਰਾਂ ਨੇ ਵੀ ਕਿਹਾ ਕਿ ਤੁਸੀਂ ਯੋਗਾ ਕਰਨੀ ਹੈ, ਤੁਹਾਡੇ ਸਰੀਰ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਮੇਰੇ ਗੋਡੇ ਨਹੀਂ ਚੱਲਦੇ ਸੀਗੇ ਔਰ ਡਿਪਰੈਸ਼ਨ ਦੀ ਹੋਣ ਕਰਕੇ ਨਾ ਮੈਨੂੰ ਬਹੁਤ ਔਖਾ ਹੁੰਦਾ ਸੀ। ਇਹ ਯੋਗਾ ਕਲਾਸਾਂ ਸ਼ੁਰੂ ਹੋਈਆਂ ਤੇ ਮੈਂ ਜੁਆਇਨ ਕੀਤੀਆਂ, ਮੈਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਿਆ। ਅੰਦਰੋਂ ਫੀਲਿੰਗ ਨਾਲ ਕਹਿ ਰਹੀ ਹਾਂ ਕਿ ਬਹੁਤ ਹੀ ਸ਼ੁਕਰੀਆ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇਹ ਕਲਾਸਾਂ ਸ਼ੁਰੂ ਕੀਤੀਆਂ।
ਜੀ, ਮੇਰਾ ਨਾਮ ਸੀਮਾ ਹੈ। ਅਸੀਂ ਸਾਰੇ ਯੋਗਾ ਕਲਾਸ 'ਚ ਆਉਂਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆਉਣਾ ਤੇ ਯੋਗਾ ਕਰਨ ਨਾਲ ਸਾਨੂੰ ਬਿਲਕੁਲ ਰਿਲੈਕਸ ਫੀਲ ਹੁੰਦਾ ਸਾਨੂੰ। ਮੈਡਮ ਸਾਡੀ ਬਹੁਤ ਅੱਛੀ ਹੈ। ਪਿੱਛੇ ਬੈਕ ਨੂੰ ਬਹੁਤ ਦਰਦ ਸੀ, ਜਦੋਂ ਤੋਂ ਮੈਂ ਸਟਾਰਟ ਕੀਤਾ ਹੋਇਆ ਮੈਂ ਬਿਲਕੁਲ ਫਿੱਟ ਹਾਂ, ਠੀਕ ਹਾਂ, ਰਿਲੈਕਸ ਫੀਲ ਹੁੰਦਾ ਮੈਨੂੰ। ਤੇ ਯੋਗਾ ਕਲਾਸ ਨਾਲ ਸਾਨੂੰ ਇਹ ਹੈ ਕਿ ਅਸੀਂ ਇੱਕ ਘੰਟਾ ਅਸੀਂ ਆਪਣੇ ਵਾਸਤੇ ਕੱਢ ਸਕਦੇ ਹਾਂ। ਅਸੀਂ ਨਾ ਭਗਵੰਤ ਮਾਨ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਸਾਨੂੰ ਫ੍ਰੀ 'ਚ ਕਲਾਸ ਸਾਡੀ ਲੱਗੀ ਹੋਈ ਹੈ। ਇਹ ਕਲਾਸ ਇੱਦਾਂ ਹੀ ਚੱਲਦੀ ਰਹੇ।
ਭਗਵੰਤ ਮਾਨ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਖਾਸ ਲੇਡੀਜ਼ ਵਾਸਤੇ, ਵੀ ਇਹਦੇ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।